ਕੀ ਤੁਸੀਂ ਅਮੀਰ ਹੋਣ ਦੇ ਬਾਰੇ ਵਿੱਚ ਸੋਚਣ ਦੀ ਤਾਕਤ ਨੂੰ ਜਾਣਦੇ ਹੋ? ਪੈਸਾ ਹਰ ਇਨਸਾਨ ਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੈ। ਹੋ ਸਕਦਾ ਹੈ ਅਸੀਂ ਪੈਸੇ ਨਾਲ ਸਭ ਕੁਝ ਨਾ ਖਰੀਦ ਸਕੀਏ, ਪਰ ਅਸੀਂ ਸਾਰੇ ਇਹ ਜਾਣਦੇ ਹਾਂ ਕਿ ਡਾਇਰੈਕਟਲੀ ਅਤੇ ਇਨਡਾਇਰੈਕਟਲੀ ਪੈਸਾ ਹੀ ਉਹਨਾਂ ਖੁਸ਼ੀਆਂ ਦੇ ਪਿੱਛੇ ਦਾ ਕਾਰਨ ਹੈ। ਜਿਵੇਂ ਕਿ ਆਪਣੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੇ ਮਾਂ-ਬਾਪ ਦੇ ਲਈ ਇੱਕ ਵੱਡਾ ਘਰ ਬਣਾਉਣਾ। ਤੁਹਾਡੇ ਪਰਿਵਾਰ ਨੂੰ ਖੁਸ਼ੀ ਉਸ ਘਰ ਨੂੰ ਦੇਖ ਕੇ ਹੋ ਸਕਦੀ ਹੈ, ਪਰ ਅਸਲ ਵਿੱਚ ਉਸ ਘਰ ਦੇ ਲਈ ਪੈਸਾ ਹੀ ਚਾਹੀਦਾ ਹੈ। ਤੁਹਾਨੂੰ ਸ਼ਾਇਦ ਹੀ ਕੋਈ ਅਜਿਹਾ ਇਨਸਾਨ ਮਿਲੇ ਜੋ ਬੋਲੇ ਕਿ ਉਸ ਨੂੰ ਪੈਸਾ ਨਹੀਂ ਚਾਹੀਦਾ ਹੈ ਜਾਂ ਉਹ ਅਮੀਰ ਨਹੀਂ ਬਣਨਾ ਚਾਹੁੰਦਾ। ਚਾਹੇ ਐਕਸਟਰਾ ਪੈਸਾ ਕਮਾਉਣਾ ਹੋਵੇ ਜਾਂ ਆਪਣਾ ਕਰਜ਼ ਉਤਾਰਨਾ ਹੋਵੇ, ਸਭ ਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ। ਅੱਜ ਆਪਾਂ ਜ਼ਿਆਦਾ ਪੈਸਾ ਕਮਾਉਣ ਅਤੇ ਅਮੀਰ ਹੋਣ ਦੀ ਸ਼ਕਤੀ ਨੂੰ ਸਮਝਾਂਗੇ। ਜੋ ਵੀ ਤੁਸੀਂ ਇੱਕ ਦਿਨ ਪਾਉਣਾ ਚਾਹੁੰਦੇ ਹੋ, ਤੁਹਾਨੂੰ ਉਸ ਲਈ ਪਹਿਲਾ ਕਦਮ ਉਠਾਉਣ ਤੋਂ ਪਹਿਲਾਂ ਵਿਜ਼ੂਅਲਾਈਜ਼ ਕਰਨਾ ਹੋਵੇਗਾ। ਤਾਂ ਐਕਸ਼ਨ ਲੈਣ ਤੋਂ ਪਹਿਲਾਂ ਜੋ ਸਭ ਤੋਂ ਜ਼ਰੂਰੀ ਸਟੈਪ ਹੈ, ਉਹ ਹੈ ਇਹ ਸੋਚਣਾ ਅਤੇ ਵਿਜ਼ੂਅਲਾਈਜ਼ ਕਰਨਾ ਕਿ ਤੁਸੀਂ ਹੋਰ ਅਮੀਰ ਹੋ ਰਹੇ ਹੋ ਅਤੇ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੈ। Living your best life. ਅਕਸਰ ਅਸੀਂ ਖੁਦ ਨੂੰ ਅਮੀਰ ਹੋਣ ਦੀ ਪਰਮਿਸ਼ਨ ਨਹੀਂ ਦਿੰਦੇ ਅਤੇ ਇਹੀ ਸਾਡੀ ਸਭ ਤੋਂ ਵੱਡੀ ਕਮੀ ਹੈ। ਅਜਿਹਾ ਨਹੀਂ ਹੈ ਕਿ ਸਾਡੇ ਕੋਲ ਵਕਤ, ਵਧੀਆ ਆਈਡੀਆਜ਼ ਅਤੇ ਸਮਝਦਾਰੀ ਨਹੀਂ ਹੈ, ਬਸ ਅਸੀਂ ਖੁਦ ਨੂੰ ਪੈਸੇ ਦਾ ਪਿੱਛਾ ਨਹੀਂ ਕਰਨ ਦਿੰਦੇ। ਅਸੀਂ ਸਾਰੇ ਇੱਕੋ ਜਿਹੇ ਨਹੀਂ ਹਾਂ। ਹਰ ਕਿਸੇ ਨੂੰ ਅਲੱਗ-ਅਲੱਗ ਪੈਸਾ ਚਾਹੀਦਾ ਹੈ। ਹਰ ਛੋਟੀ ਚੀਜ਼ ਪੈਸੇ ਨਾਲ ਆਉਂਦੀ ਹੈ। ਇੱਥੋਂ ਤੱਕ ਕਿ ਪੈਸਾ ਕਮਾਉਣ ਦੇ ਲਈ, ਪੜ੍ਹਨ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਪੈਸੇ ਦੀ ਜ਼ਰੂਰਤ ਹੁੰਦੀ ਹੈ। ਆਪਣੇ ਸੁਪਨੇ ਦੇ ਲਈ ਪੈਸਿਆਂ ਦੀ ਜ਼ਰੂਰਤ ਹੋਣਾ ਕੋਈ ਲਾਲਚੀ ਹੋਣਾ ਨਹੀਂ ਹੈ। ਇਹ ਤੁਹਾਨੂੰ ਅਜਿਹਾ ਇਨਸਾਨ ਬਣਾਉਂਦਾ ਹੈ ਜੋ ਆਪਣੇ ਸੁਪਨਿਆਂ ਲਈ ਕੁਝ ਵੀ ਕਰਨ ਲਈ ਤਿਆਰ ਹੈ। ਤੁਸੀਂ ਸਿਰਫ ਜਿੰਦਾ ਰਹਿਣ ਅਤੇ ਸਥਿਰ ਰਹਿਣ ਦੇ ਲਈ ਨਹੀਂ ਹੋ, ਤੁਸੀਂ ਲਗਾਤਾਰ ਵਧਣ ਅਤੇ ਸੰਪੰਨ ਹੋਣ ਲਈ ਬਣੇ ਹੋ। ਪੈਸਾ ਕਮਾਉਣਾ ਤੁਹਾਡੀ ਜ਼ਿੰਦਗੀ ਖੁੱਲ੍ਹ ਕੇ ਜਿਉਣ ਵਿੱਚ ਮਦਦ ਕਰੇਗਾ। ਤੁਸੀਂ ਬਸ ਆਪਣਾ, ਆਪਣੀ ਜ਼ਿੰਦਗੀ ਦਾ ਅਤੇ ਆਪਣੀਆਂ ਇੱਛਾਵਾਂ ਦਾ ਖਿਆਲ ਪਹਿਲਾਂ ਕਰ ਰਹੇ ਹੋ। ਯਾਦ ਰੱਖੋ ਕਿ ਤੁਸੀਂ ਦੂਜਿਆਂ ਨੂੰ ਉਹ ਨਹੀਂ ਦੇ ਸਕਦੇ ਹੋ ਜੋ ਤੁਹਾਡੇ ਕੋਲ ਨਹੀਂ ਹੈ। ਤਾਂ ਜੇਕਰ ਤੁਸੀਂ ਦੂਜਿਆਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਖੁਦ ਦਾ ਖਿਆਲ ਪਹਿਲਾਂ ਕਰਨਾ ਹੋਵੇਗਾ। Use your mind. ਅਸੀਂ ਕਿਵੇਂ ਦੀ ਜ਼ਿੰਦਗੀ ਜਿਉਂਦੇ ਹਾਂ, ਇਸ ਵਿੱਚ ਸਾਡੇ ਦਿਮਾਗ ਦਾ ਸਭ ਤੋਂ ਵੱਡਾ ਰੋਲ ਹੈ। ਜੇਕਰ ਤੁਸੀਂ ਆਪਣੇ ਮਾਈਂਡਸੈਟ ਨੂੰ ਕਾਬੂ ਕਰ ਸਕਦੇ ਹੋ ਤਾਂ ਸਮਝ ਲਵੋ ਤੁਸੀਂ ਅੱਧਾ ਰਸਤਾ ਪਾਰ ਕਰ ਲਿਆ ਹੈ। ਅਜਿਹਾ ਸੋਚਣਾ ਕਿ ਪੈਸਾ ਚੰਗਾ ਨਹੀਂ ਹੈ ਜਾਂ ਕਮਾਉਣਾ ਮੁਸ਼ਕਲ ਹੈ, ਇਹ ਤੁਹਾਡੇ ਖਾਲੀ ਪਏ ਅਕਾਊਂਟਸ ਨੂੰ ਕਦੇ ਭਰਨ ਨਹੀਂ ਦੇਵੇਗਾ। ਤੁਸੀਂ ਬਸ ਇਹ ਸੋਚਣਾ ਹੈ ਕਿ ਤੁਸੀਂ ਪੈਸੇ ਦੇ ਨਾਲ ਵਧੀਆ ਹੋ। ਤੁਸੀਂ ਵਧੀਆ ਅਤੇ ਸੈਂਸੀਬਲ ਫਾਈਨੈਂਸ਼ੀਅਲ ਡਿਸੀਜਨ ਲੈਂਦੇ ਹੋ, ਜਿਸ ਨਾਲ ਪ੍ਰੋਫਿਟ ਹੁੰਦਾ ਹੈ। ਜੇਕਰ ਤੁਸੀਂ ਆਪਣੇ ਬਲੀਫਸ ਤੇ ਕਾਬੂ ਕਰ ਸਕਦੇ ਹੋ ਅਤੇ ਖੁਦ ਤੇ ਭਰੋਸਾ ਰੱਖੋ, ਤਾਂ ਤੁਹਾਡੀ ਦੁਨੀਆ ਬਦਲਣੀ ਸ਼ੁਰੂ ਹੋ ਜਾਵੇਗੀ। ਪੈਸਾ ਬਣਾਉਣ ਦੇ ਸਫ਼ਰ ਵਿੱਚ ਇਹ ਬਹੁਤ ਜ਼ਰੂਰੀ ਕਦਮ ਹੈ।
ਤੁਹਾਨੂੰ ਆਪਣੇ ਮਾਈਂਡਸੈਟ ਤੇ ਮੁਹਾਰਤ ਹਾਸਲ ਕਰਨੀ ਹੋਵੇਗੀ। ਤੁਹਾਡੀ ਰਾਏ ਅਤੇ ਬਲੀਫਸ ਇਸ ਤੇ ਬੇਸਡ ਹਨ ਕਿ ਤੁਹਾਡੇ ਕਰੀਬੀ ਲੋਕਾਂ ਨੇ ਤੁਹਾਨੂੰ ਕੀ ਦੱਸਿਆ ਹੈ ਅਤੇ ਜੋ ਤੁਸੀਂ ਪੈਸੇ ਦੇ ਨਾਲ ਅਨੁਭਵ ਕੀਤਾ ਹੈ। ਜੇਕਰ ਇੱਕ ਬੱਚਾ ਬਚਪਨ ਤੋਂ ਹੀ ਆਪਣੇ ਮਾਂ-ਬਾਪ ਨੂੰ ਪੈਸੇ ਦੇ ਲਈ ਲੜਦੇ ਹੋਏ ਦੇਖੇਗਾ, ਤਾਂ ਉਸ ਨੂੰ ਇਹੀ ਲੱਗੇਗਾ ਕਿ ਪੈਸਾ ਚੰਗੀ ਚੀਜ਼ ਨਹੀਂ ਹੈ। ਜਦੋਂ ਤੱਕ ਤੁਸੀਂ ਆਪਣੇ ਦਿਮਾਗ ਤੇ ਕਾਬੂ ਪਾ ਕੇ ਉਸ ਨੂੰ ਬਦਲ ਨਾ ਦੇਵੋ, ਖੁਦ ਨੂੰ ਆਪਣੇ ਸੁਪਨਿਆਂ ਵਿੱਚ ਖੋਣ ਦੇਵੋ, ਆਪਣੀ ਜ਼ਿੰਦਗੀ ਦਾ ਮਜ਼ਾ ਲਵੋ ਅਤੇ ਖੁੱਲ੍ਹ ਕੇ ਜੀਵੋ। ਵਰਡਸ, ਸ਼ਬਦਾਂ ਦਾ ਸਾਡੀ ਜ਼ਿੰਦਗੀ ਤੇ ਬਹੁਤ ਗਹਿਰਾ ਅਸਰ ਪੈਂਦਾ ਹੈ। ਜਿਵੇਂ ਦਾ ਅਸੀਂ ਬੋਲਦੇ ਹਾਂ, ਉਵੇਂ ਦੇ ਹੀ ਬਣਦੇ ਹਾਂ। ਅਸਲ ਵਿੱਚ ਉਹ ਸਾਡੀ ਪਹਿਚਾਣ ਦਾ ਹਿੱਸਾ ਹੈ। ਇਸ ਲਈ ਤੁਸੀਂ ਕੀ ਬੋਲ ਰਹੇ ਹੋ, ਇਸ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਸਾਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਅਸੀਂ ਪੈਸੇ ਦੇ ਲਈ ਕਿਹੋ ਜਿਹੇ ਸ਼ਬਦ ਇਸਤੇਮਾਲ ਕਰ ਰਹੇ ਹਾਂ। ਜੇਕਰ ਤੁਸੀਂ ਚੀਕ ਕੇ ਬੋਲੋ ਕਿ ਤੁਹਾਨੂੰ ਪੈਸੇ ਨਾਲ ਨਫ਼ਰਤ ਹੈ, ਤੁਸੀਂ ਪੈਸੇ ਦੇ ਲਈ ਗੈਰ ਜ਼ਿੰਮੇਦਾਰ ਹੋ ਜਾਂ ਤੁਸੀਂ ਇਸ ਨੂੰ ਸੰਭਾਲ ਨਹੀਂ ਸਕਦੇ ਹੋ, ਤਾਂ ਤੁਹਾਡੀ ਜ਼ਿੰਦਗੀ ਉਹੋ ਜਿਹੀ ਬਣ ਜਾਵੇਗੀ ਅਤੇ ਪੈਸਾ ਤੁਹਾਡੇ ਕੋਲ ਨਹੀਂ ਆਵੇਗਾ। ਪੈਸੇ ਦੀ ਤਰ੍ਹਾਂ ਤੁਹਾਡੇ ਖਿਆਲ ਤੁਹਾਡੀ ਅਸਲੀਅਤ ਬਣਾਉਣ ਤੇ ਵੀ ਅਸਰ ਪਾਉਂਦੇ ਹਨ। ਤੁਹਾਡੇ ਖਿਆਲ ਤੁਹਾਡੀਆਂ ਭਾਵਨਾਵਾਂ ਦੇ ਡਰਾਈਵਰ ਹਨ। ਤੁਹਾਡੇ ਖਿਆਲ ਤੁਹਾਨੂੰ ਰਸਤਾ ਦਿਖਾਉਂਦੇ ਹਨ। ਸ਼ਬਦ ਤੁਹਾਡੇ ਖਿਆਲ ਅਤੇ ਵਿਸ਼ਵਾਸ ਨੂੰ ਸਹਾਰਾ ਦਿੰਦੇ ਹਨ। ਭਾਵਨਾਵਾਂ ਫਿਊਲ ਜੋ ਤੁਹਾਡੇ ਖਿਆਲਾਂ ਨਾਲ ਚੱਲਦੀਆਂ ਹਨ ਅਤੇ ਜੋ ਤੁਹਾਡੇ ਵਿਸ਼ਵਾਸ ਅਤੇ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੀਆਂ ਹਨ। ਐਕਸ਼ਨ ਸੜਕ ਬਣਾਉਂਦੇ ਹਨ। ਇਹ ਤੁਹਾਡੇ ਬਲੀਫ ਦਾ ਰਸਤਾ ਬਣਾਉਂਦੇ ਹਨ ਅਤੇ ਤੁਹਾਡੀਆਂ ਭਾਵਨਾਵਾਂ ਅਤੇ ਖਿਆਲਾਂ ਦੇ ਨਾਲ ਵਧਦੇ ਰਹਿੰਦੇ ਹਨ। ਜੇਕਰ ਤੁਸੀਂ ਇਹਨਾਂ ਚੀਜ਼ਾਂ ਤੇ ਮੁਹਾਰਤ ਹਾਸਲ ਕਰ ਸਕੋ ਅਤੇ ਆਪਣਾ ਪੈਸਾ ਬਣਾਉਣ ਦੀ ਚਾਹਤ ਤੇ ਧਿਆਨ ਦੇਵੋ, ਤਾਂ ਤੁਸੀਂ ਸਫਲ ਹੋ ਸਕਦੇ ਹੋ ਅਤੇ ਪੈਸਾ ਤੁਹਾਡੇ ਪਿੱਛੇ-ਪਿੱਛੇ ਆਵੇਗਾ। Things you need to do to get rich. ਪੈਸੇ ਦੇ ਨਾਲ ਇੱਜ਼ਤ ਨਾਲ ਪੇਸ਼ ਆਵੋ, ਉਸ ਦੇ ਲਈ ਆਭਾਰੀ ਰਹੋ। ਜਾਣੋ ਤੁਹਾਡੇ ਕੋਲ ਕਿੰਨਾ ਪੈਸਾ ਹੈ, ਕਿੰਨਾ ਕਮਾਉਂਦੇ ਹੋ ਅਤੇ ਕਿੰਨਾ ਖਰਚ ਕਰਦੇ ਹੋ। ਪੈਸੇ ਦੇ ਬਾਰੇ ਵਿੱਚ ਨੈਗੇਟਿਵ ਸੋਚਣਾ ਤੇ ਬੋਲਣਾ ਬੰਦ ਕਰੋ। ਜੇਕਰ ਤੁਸੀਂ ਪੈਸੇ ਦੇ ਲਈ ਆਪਣਾ ਮਾਈਂਡਸੈਟ ਚੇਂਜ ਕਰ ਸਕੋ, ਤਾਂ ਤੁਸੀਂ ਆਪਣੀ ਫਾਈਨੈਂਸ਼ੀਅਲ ਸਿਚੁਏਸ਼ਨ ਵੀ ਬਦਲ ਸਕਦੇ ਹੋ। ਵੱਡੇ ਸੁਪਨੇ ਦੇਖੋ ਅਤੇ ਉਹਨਾਂ ਨੂੰ ਫੋਲੋ ਕਰੋ। ਤੁਸੀਂ ਬਹਾਨੇ ਬਣਾ ਸਕਦੇ ਹੋ ਜਾਂ ਪੈਸਾ ਕਮਾ ਸਕਦੇ ਹੋ, ਦੋਨੋਂ ਨਹੀਂ ਹੈ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।